ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ ਦੇ ਵਿੱਚ ਅੱਜ ਸਮੂਹ ਮਸੀਹ ਭਾਈਚਾਰੇ ਵੱਲੋਂ ਜਿਹੜੀ ਹੈ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਸਮੂਹ ਜਿਹੜੇ ਪਾਸਟਰ ਨੇ, ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ ਤੇ ਇਹ ਜਿਹੜੀ ਸ਼ੋਭਾ ਯਾਤਰਾ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚੋਂ ਕੱਢੀ ਜਾ ਰਹੀ ਹੈ, ਜਿਸ ਵਿੱਚ ਸਮਾਜ ਦੇ ਵੱਖ-ਵੱਖ ਜਿਹੜੇ ਲੋਕ ਨੇ ਉਹ ਵੀ ਸ਼ਾਮਲ ਹੋਏ ਨੇ ਤੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਿੰਦਰ ਸਿੰਘ ਮਿੰਟੂ ਜੋੜਾ ਮਾਜਰਾ ਨੇ ਵੀ ਸ਼ਿਰਕਤ ਕੀਤੀ ਹੈ ਤੇ ਉਹ ਸ਼ਾਮਲ ਹੋਏ ਨੇ। ਉਹਨਾਂ ਕਿਹਾ ਕਿ ਈਸਾਈ ਭਾਈਚਾਰੇ ਨੂੰ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਅਤੇ ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਦੇ ਦਿੱਤੇ ਹੋਏ ਸੰਦੇਸ਼ਾਂ ਤੇ ਹੀ ਉਹਨਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਤੇ ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ। ਇਹ ਤਸਵੀਰਾਂ ਜਿਹੜੀਆਂ ਨੇ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਇਹ ਸ਼ੋਭਾ ਯਾਤਰਾ ਅੱਜ ਸ਼ੁਰੂਆਤ ਹੋਈ ਹੈ। ਸ਼ਹਿਰ ਦੇ ਵੱਖ-ਵੱਖ ਗਲੀਆਂ ਦੇ ਵਿੱਚੋਂ ਇਹ ਜਿਹੜੀ ਸ਼ੋਭਾ ਯਾਤਰਾ ਨਿਕਲ ਕੇ ਅੱਜ ਆਰੰਭ ਹੋਵੇਗੀ। ਤਾਂ ਦੇਖ ਸਕਦੇ ਹੋ, ਸਵੇਰ ਤੋਂ ਹੀ ਜਿਹੜੀਆਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਜਿਹੜੀਆਂ ਰੌਣਕਾਂ ਦੇਖਣ ਨੂੰ ਮਿਲਦੀਆਂ ਵੀ ਨਜ਼ਰ ਆਈਆਂ ਨੇ, ਜਿਸ ਵਿੱਚ ਸਮੂਹ ਪਾਸਟਰ ਐਸੋਸੀਏਸ਼ਨ ਵੀ ਜਿਹੜੀ ਮੌਜੂਦ ਰਹੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. Pastor ਜੀ, ਕੀ ਕਹਿਣਾ ਚਾਹੋਗੇ? ਸਮੂਹ ਜਿਹੜੇ ਭਾਈਚਾਰੇ ਵੱਲੋਂ ਅੱਜ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਲੇਲੂਇਆ। ਅਸੀਂ ਮਸੀਹ ਭਾਈਚਾਰਾ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪੈਦਾ ਹੋਣ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਔਰ ਕ੍ਰਿਸਮਸ ਡੇ ਦੀਆਂ ਤੇ ਨਵੇਂ ਸਾਲ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਪ੍ਰਭੂ ਯਿਸੂ ਮਸੀਹ ਇਸ ਕਰਕੇ ਨਹੀਂ ਆਏ ਕਿ ਉਹ ਇਕੱਲੇ ਮਸੀਹਾਂ ਨੂੰ ਬਚਾਉਣ। ਪ੍ਰਭੂ ਯਿਸੂ ਮਸੀਹ ਮਾਨਵ ਜਾਤੀ ਨੂੰ ਬਚਾਉਣ ਦੇ ਲਈ ਆਏ ਨੇ। ਸੋ ਸਾਨੂੰ ਸਮਝਣਾ ਪੈਣਾ ਇਸ ਗੱਲ ਨੂੰ। ਕੋਈ ਵੀ ਸਿਸਟਮ ਜਿਹੜਾ ਹੈਗਾ, ਅੱਜ ਜਿਵੇਂ ਟਿੱਪਣੀਆਂ ਹੋ ਰਹੀਆਂ ਨੇ, ਨਾ ਕਰਨ, ਕਿਉਂਕਿ ਜਿਹੜੇ ਲੋਕ ਨੇ ਉਹ ਅੱਜ ਅਵੇਅਰ ਹੋ ਚੁੱਕੇ ਨੇ, ਇਸ ਚੀਜ਼ ਨੂੰ ਸਮਝ ਚੁੱਕੇ ਨੇ ਕਿ ਪਰਮੇਸ਼ਰ ਕੀ ਹੈ, ਕੀ ਨਹੀਂ। ਸੋ ਅਸੀਂ ਮਸੀਹ ਭਾਈਚਾਰੇ ਦੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਭੇਜਦੇ ਹਾਂ। ਸੋ ਕ੍ਰਿਸਮਸ ਡੇ ਦਾ ਜਿਹੜਾ ਤਿਉਹਾਰ ਆ, ਉਹਨਾਂ ਦੇ ਲਈ ਖੁਸ਼ੀਆਂ ਭਰਿਆ ਹੋਵੇ ਜੀ।
ਸਭ ਨੂੰ ਜੈ ਮਸੀਹ ਦੀ। ਸੋ ਮੈਂ ਧੰਨਵਾਦ ਕਰਦਾ ਪ੍ਰਭੂ ਯੀਸ਼ੂ ਜੀ ਦਾ ਕਿ ਇਹ ਸਮੇਂ ਦਿੱਤਾ ਤਾਂ ਕਿ ਸਾਰੇ ਸਮਾਣਾ ਦੇ ਲੋਕ ਜੋ ਮਸੀਹ ਭੈਣ ਭਾਈ ਸਾਰੇ ਇਕੱਠੇ ਹੋ ਕੇ ਪਰਮੇਸ਼ਵਰ ਦੀ ਮਹਿਮਾ ਕਰ ਸਕਣ। ਇਸ ਲਈ ਕਿਉਂਕਿ ਪ੍ਰਭੂ ਯੀਸ਼ੂ ਜੀ ਨੇ, ਆਪਾਂ ਸਭ ਜਾਣਦੇ ਹਾਂ, ਅੱਜ ਤੋਂ 2025 ਸਾਲ ਪਹਿਲਾਂ ਧਰਤੀ ਤੇ ਆਏ, ਉਹਨਾਂ ਨੇ ਜਨਮ ਲਿੱਤਾ। ਮੇਰੇ ਪ੍ਰਿਯੋ, ਉਹ ਮਾਰੇ ਗਏ ਅਤੇ ਤੀਜੇ ਦਿਹਾੜੇ ਯੀਸ਼ੂ ਜੀ ਜੀ ਉੱਠੇ। ਯੀਸ਼ੂ ਮਸੀਹ ਅੱਜ ਵੀ ਜੀਵਤ ਨੇ, ਪਰ ਅਸੀਂ ਇਸ ਖੁਸ਼ੀ ਵਿੱਚ ਸਾਰੇ ਇਕੱਠੇ ਹੋਏ ਹਾਂ ਕਿ ਉਹਨਾਂ ਦਾ ਧਰਤੀ ਤੇ ਆਉਣਾ ਸਾਰੇ ਜਗਤ ਦੇ ਲਈ ਇੱਕ ਮੁਕਤੀ ਦਾ ਕਾਰਨ ਬਣਿਆ ਆ, ਪਾਪਾਂ ਤੋਂ ਮੁਕਤੀ ਦਾ ਕਾਰਨ ਬਣਿਆ ਆ। ਅਸੀਂ ਧੰਨਵਾਦ ਕਰਦੇ ਹਾਂ। ਜੇ ਆਪਾਂ ਦੇਖਾਂਗੇ, ਸਾਰੇ ਵੀ ਪਾਸਟਰ ਐਸੋਸੀਏਸ਼ਨ ਜਿਹੜੇ ਵੀ ਪਾਸਟਰ ਸਮਾਣੇ ਦੇ ਨੇ, ਉਹ ਸਾਰੇ ਇਕੱਠੇ ਹੋ ਕੇ ਪ੍ਰਭੂ ਦੀ ਮਹਿਮਾ ਕਰ ਰਹੇ ਨੇ। ਸੋ ਧੰਨਵਾਦ ਪ੍ਰਭੂ ਯੀਸ਼ੂ ਜੀ ਦਾ।
ਪਾਸਟਰ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਪ੍ਰਭੂ ਯਿਸੂ ਮਸੀਹ ਦੇ ਅਨੁਗ੍ਰਹਿ ਨਾਲ ਬਹੁਤ ਅੱਛਾ ਮਹਿਸੂਸ ਕਰਦੇ ਹਾਂ। ਸੋ ਬੜੀ ਅੱਛੀ ਸ਼ੋਭਾ ਯਾਤਰਾ ਹੋ ਰਹੀ ਹੈ, ਸਾਰੇ ਬਹੁਤ ਰਲ ਮਿਲ ਕੇ ਖੁਸ਼ੀ ਮਨਾ ਰਹੇ।
ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਸਭ ਤੋਂ ਪਹਿਲਾਂ ਮੈਂ ਲੱਖ ਲੱਖ ਵਧਾਈਆਂ ਦਿੰਦਾ ਸਾਡੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਾਰੇ ਮਸੀਹ ਭਾਈਚਾਰੇ ਨੂੰ ਅਤੇ ਸਾਰੇ ਸਮਾਜ ਦੇ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਨੂੰ ਮੈਂ ਯਿਸੂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਜੀ ਜੋ ਮੁਕਤੀਦਾਤਾ ਇਸ ਸੰਸਾਰ ਨੂੰ ਬਚਾਉਣ ਦੇ ਲਈ ਇਸ ਧਰਤੀ ਦੇ ਉੱਤੇ ਆਏ, ਅਸੀਂ ਮੁਕਤੀ ਦਾ ਸੰਦੇਸ਼ ਅੱਜ ਲੋਕਾਂ ਦੇ ਵਿੱਚ ਤੇ ਪਿਆਰ ਦਾ ਸੰਦੇਸ਼ ਵੰਡਣ ਦੇ ਲਈ ਸਮਾਣਾ ਸ਼ਹਿਰ ਵਿੱਚ ਸਾਰੀ ਪਾਸਟਰ ਐਸੋਸੀਏਸ਼ਨ ਮਿਲ ਕੇ ਅਤੇ ਮਸੀਹ ਭਾਈਚਾਰਾ ਮਿਲ ਕੇ ਅੱਜ ਅਸੀਂ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ।
ਜਿਹੜੀ ਇਹ ਸ਼ੋਭਾ ਯਾਤਰਾ ਤੁਸੀਂ ਉਰੇ ਸ਼ੁਰੂ ਕਰ ਰਹੇ ਹੋ, ਕਿੱਥੇ ਤੱਕ ਇਹ ਜਾਏਗੀ ਔਰ ਕਿੱਥੇ ਆਰੰਭ ਹੋਣੀ ਹੈ?
ਹਾਂਜੀ। ਇਹ ਇੱਥੋਂ ਅਸੀਂ ਸ਼ੁਰੂ ਕੀਤੀ ਅੱਜ ਇਸ ਚੌਂਕ ਦੇ ਵਿੱਚੋਂ ਔਰ ਇਹਨੂੰ ਵੇਰਕਾ ਚੌਂਕ ਵੀ ਕਹਿੰਦੇ ਨੇ। ਔਰ ਇਹਦੇ ਨਾਲ ਨਾਲ ਅਸੀਂ ਇਹ ਜਿਹੜੀ ਸ਼ੋਭਾ ਯਾਤਰਾ ਆ, ਇਹ ਬੱਸ ਸਟੈਂਡ ਵਾਲੇ ਟੀ ਪੁਆਇੰਟ ਤੋਂ ਲੈ ਕੇ ਔਰ ਫਿਰ ਸਾਹਮਣੇ ਜੋ ਸਾਡਾ ਬੈਂਕ ਬਣਿਆ ਹੋਇਆ ਆ, ਕਿਹੜਾ ਬੈਂਕ? ਇਲਾਹਾਬਾਦ ਬੈਂਕ ਤੋਂ ਹੁੰਦੇ ਹੋਏ ਅਸੀਂ ਮੈਥੋਡਿਸਟ ਚਰਚ ਨੂੰ ਜਾਂਦੇ ਹੋਏ ਵੜੈਚਾਂ ਰੋਡ ਦੀ ਵੱਲ ਅਸੀਂ ਵਾਪਸ ਜਿਹੜਾ ਆ ਤਹਿਸੀਲ ਵੱਲ ਹੁੰਦੇ ਹੋਏ ਅਸੀਂ ਬੱਸ ਸਟੈਂਡ ਤੋਂ ਆ ਕੇ ਇੱਥੇ ਹੀ ਇਸ ਨੂੰ ਅਸੀਂ ਸਮਾਪਤ ਕਰਾਂਗੇ।
ਠੀਕ।